ਭਾਰਤੀ ਸਿਨੇਮਾ ਦੇ ਇਤਿਹਾਸ ਦੀਆਂ ਕਲਾਸਿਕ ਫਿਲਮਾਂ ਚੋਂ ਇੱਕ ਸ਼ੋਲੇ ਦਾ ਜ਼ਿਕਰ ਆਉਂਦੇ ਹੀ Jai Veeru, ਠਾਕੁਰ, ਗੱਬਰ ਤੇ ਬਸੰਤੀ ਜਿਹੇ ਮੁੱਖ ਕਿਰਦਾਰਾਂ ਦੇ ਨਾਲ ਸਾਂਬਾ, ਕਾਲੀਆ, ਸੂਰਮਾ ਭੋਪਾਲੀ, ਰਹੀਮ ਚਾਚਾ ਜਿਹੇ ਕਿਰਦਾਰ ਬਦੋਬਦੀ ਅੱਖਾਂ ਮੂਹਰੇ ਆ ਜਾਂਦੇ ਹਨ। ਸ਼ੋਲੇ ਫਿਲਮ ਪੰਦਰਾਂ ਅਗਸਤ ਉੱਨੀ ਸੌ ਪਚੱਤਰ ਨੂੰ ਰਿਲੀਜ਼ ਹੋਈ ਸੀ ਤੇ ਫਿਲਮ ਆਪਣੀ ਰਿਲੀਜ਼ ਦੀ ਪੰਜਾਹਵੀਂ ਵਰ੍ਹੇਗੰਢ ਮਨਾ ਰਹੀ ਹੈ। ਸ਼ੁਰੂਆਤ ਵਿੱਚ ਫਿਲਮ ਫਲਾਪ ਰਹੀ, ਪਰ ਹੌਲੀ-ਹੌਲੀ ਇਸ ਨੇ ਦਰਸ਼ਕਾਂ ਨੂੰ ਸਿਨੇਮਾ ਘਰਾਂ ਤੱਕ ਖਿੱਚਿਆ। ਨਿਰਦੇਸ਼ਕ ਰਮੇਸ਼ ਸਿੱਪੀ ਦੀ ਇਹ ਕਲਾਸਿਕ ਫਿਲਮ ਦਾ ਸਥਾਈ ਸੁਹਜ ਇਸ ਦੇ ਸਹਾਇਕ ਪਾਤਰਾਂ ਵਿੱਚ ਹੈ। ਸਲੀਮ ਖਾਨ ਤੇ ਜਾਵੇਦ ਅਖਤਰ ਦੀ ਪਟਕਥਾ ਵਾਲੀ ਇਸ ਫਿਲਮ ਨੇ ਦਰਸ਼ਕਾਂ ਨੂੰ ਇੱਕ ਵਿਸ਼ਾਲ ਗੁਲਦਸਤੇ ਵਿੱਚ ਆਪਣੇ ਮਨਪਸੰਦ ਕਿਰਦਾਰ ਚੁਣਨ ਦਾ ਬਦਲ ਦਿੱਤਾ। ਵਿਜੂ ਖੋਟੇ ਦਾ ਕਾਲੀਆ ਦਾ ਕਿਰਦਾਰ, ਮੈਕਮੋਹਨ ਦਾ ਸਾਂਬਾ, ਜਗਦੀਪ ਦਾ ਸੂਰਮਾ ਭੋਪਾਲੀ, ਅਸਰਾਨੀ ਦਾ ਜੇਲਰ, ਏ ਕੇ ਹੰਗਲ ਦਾ ਰਹੀਮ ਚਾਚਾ ਤੇ ਲੀਲਾ ਮਿਸ਼ਰਾ ਵੱਲੋਂ ਨਿਭਾਇਆ ਮੌਸੀ ਦਾ ਕਿਰਦਾਰ ਲੋਕਾਂ ਦੇ ਜ਼ਿਹਨ ਵਿੱਚ ਅੱਜ ਵੀ ਹੈ। ਇਹ ਕਿਰਦਾਰ ਅਸਲ ਵਿੱਚ ਕਹਾਣੀ ਨੂੰ ਅੱਗੇ ਵਧਾਉਣ, ਹਾਸਾ ਮਜ਼ਾਕ ਜਾਂ ਦੁੱਖਾਂ ਨੂੰ ਉਜਾਗਰ ਕਰਨ ਲਈ ਸਨ। ਪਿਛਲੇ ਪੰਜ ਦਹਾਕਿਆਂ ਦੌਰਾਨ ਹਰੇਕ ਕਿਰਦਾਰ ਯਾਦਗਾਰ ਬਣਿਆ ਰਿਹਾ। ਵਿਜੂ ਖੋਟੇ ਦੇ ਪੂਰੀ ਫਿਲਮ ਵਿੱਚ ਦੋ ਦ੍ਰਿਸ਼ ਸਨ। ਖੋਟੇ, ਜਿਨ੍ਹਾਂ ਦੀ ਦੋ ਹਜ਼ਾਰ ਉੱਨੀ ਵਿੱਚ ਸਤੱਤਰ ਸਾਲ ਦੀ ਉਮਰ ਵਿੱਚ ਮੌਤ ਹੋ ਗਈ, ਨੇ ਆਪਣੇ ਜੀਵਨ ਕਾਲ ਵਿੱਚ ਕਈ ਭੂਮਿਕਾਵਾਂ ਨਿਭਾਈਆਂ, ਪਰ ਉਹਨਾਂ ਦਾ ਕੋਈ ਵੀ ਕਿਰਦਾਰ ਪ੍ਰਸਿੱਧੀ ਦੇ ਮਾਮਲੇ ਵਿੱਚ ਕਾਲੀਆ ਦੇ ਨੇੜੇ ਨਹੀਂ ਆ ਸਕਿਆ। ਮੈਕਮੋਹਨ ਵੱਲੋਂ ਨਿਭਾਇਆ ਗਿਆ ਸਾਂਬਾ ਦਾ ਕਿਰਦਾਰ ਆਪਣੀ ਇੱਕ ਲਾਈਨ ਪੂਰੇ ਪਚਾਸ ਹਜ਼ਾਰ ਕਰਕੇ ਅੱਜ ਵੀ ਜਿਉਂਦਾ ਹੈ। ਮੈਕਮੋਹਨ ਨੇ ਵੀ ਦੋ ਹਜ਼ਾਰ ਦਸ ਵਿੱਚ ਆਪਣੇ ਦੇਹਾਂਤ ਤੱਕ ਦੋ ਸੌ ਤੋਂ ਵੱਧ ਫਿਲਮਾਂ ਕੀਤੀਆਂ, ਪਰ ਲੋਕਾਂ ਦੀ ਯਾਦ ਵਿੱਚ ਉਹ ਸਾਂਬਾ ਹੀ ਰਿਹਾ। ਫਿਲਮ ਵਿੱਚ ਜੇਲਰ ਦੇ ਰੂਪ ਵਿੱਚ ਅਸਰਾਨੀ ਅਤੇ ਸੂਰਮਾ ਭੋਪਾਲੀ ਦੇ ਰੂਪ ਵਿੱਚ ਜਗਦੀਪ ਦੇ ਕਿਰਦਾਰਾਂ ਨੇ ਫਿਲਮ ਵਿੱਚ ਹਿੰਸਾ ਅਤੇ ਬਦਲੇ ਨੂੰ ਸੰਤੁਲਿਤ ਕੀਤਾ। ਅਸਰਾਨੀ ਦਾ ਕਿਰਦਾਰ ਸਪਸ਼ਟ ਤੌਰ ਉੱਤੇ ਚਾਰਲੀ ਚੈਪਲਿਨ ਦੀ ਦੀ ਗ੍ਰੇਟ ਡਿਕਟੇਟਰ ਦੇ ਅਨੁਸਾਰ ਬਣਾਇਆ ਗਿਆ ਸੀ। ਤੁਹਾਨੂੰ ਇਸ ਫਿਲਮ ਦਾ ਕਿਹੜਾ ਕਿਰਦਾਰ ਜ਼ਿਆਦਾ ਪਸੰਦ ਆਇਆ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਧੰਨਵਾਦ।